ਲਓ ਵੀ ਮਿੱਤਰੋ, ਅੱਜ ਫੇਰ ਇੱਕ ਮਾਰਵਾੜੀ ਘੋੜੀ ਲਿਆਏ, ਚੰਗੀਆਂ ਬਣਤਰਾਂ ਦੀ ਆ, ਬੇਲ ਬੂਲ ਚੰਗੀ, ਕੱਦ ਵੀ ਸੋਹਣਾ ਤੇ ਰੇਟ ਵੀ ਲੱਖੋਂ ਥੱਲੇ ਹੀ ਆ। ਵੀਡੀਓ ਤੇ ਆਪਾਂ ਸ਼ੁਰੂ 'ਚ ਦੱਸ ਦਿੰਦੇ, ਲੱਖੋਂ ਥੱਲੇ ਮੁੱਲ ਆ ਜੀ, ਹਜ਼ਾਰਾਂ 'ਚ ਮਿਲ ਜੂ ਘੋੜੀ। ਘੋੜੀ ਚੰਗੀ ਆ, ਬੱਚਿਆਂ ਲਈ ਤਹਿ ਤੋੜੀ ਚੱਲੂ, ਹੀਟ ਕੱਢ ਰਹੀ ਹੈ। ਕੰਨ ਕੁੰਨ ਦੀ ਸਾਰੀ, ਇੱਕ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਸਾਰੀ ਚੀਜ਼ ਦਿਖਾਵਾਂਗੇ। ਬਸ 3-4 ਮਿੰਟਾਂ ਦੀ ਵੀਡੀਓ ਪੂਰੀ ਦੇਖ ਲਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ, ਜਿਹੜੇ ਸੱਜਣ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ, ਤੇ ਅੱਜ ਵਾਲੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ ਕਿਉਂਕਿ ਭਾਅ ਪੜਤੇ ਨਾਲ ਬਹੁਤ ਚੰਗੀ ਘੋੜੀ ਜਾਇਜ਼ ਰੇਟ 'ਚ ਲਿਆਏ ਆ। ਆਮ ਤੌਰ ਤੇ ਆਪਾਂ ਦੇਖਦੇ ਹਾਂ, ਸਾਰਿਆਂ ਨੂੰ ਹੁੰਦਾ ਮਾਰਵਾੜੀ 'ਚ ਚੰਗੀ ਘੋੜੀ ਮਿਲ ਜੇ ਤੇ ਚੰਗੇ ਬੱਚੇ ਦੇਣ ਵਾਲੀ ਹੋਵੇ, ਤੇ ਚੰਗੇ ਬੱਚੇ ਦੇਣ ਵਾਲੀ ਘੋੜੀ ਮਾਰਵਾੜੀ ਲਿਆਤੀ ਤੇ ਰੇਟ ਨਾਲ ਹੀ ਬਣ ਜਾਣੀ ਆ। ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ, ਤੇ ਰੇਟ ਦਾ ਵੀ ਆਈਡੀਆ ਦੇ ਦਿੰਦੇ ਮਿੱਤਰੋ। ਲੱਖਾਂ 'ਚ ਨਹੀਂ, ਹਜ਼ਾਰਾਂ 'ਚ, ਹਜ਼ਾਰ ਇਹ ਨਾ ਸਮਝੋ 99,000, 95,000 ਥੱਲੇ ਮੁੱਲ ਆ। ਸੋ ਪਹਿਲਾਂ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਆ, ਫੇਰ ਦਵਾਂਗੇ ਨੰਬਰ। ਦੋਸਤੋ, ਕਾਲੇ ਰੰਗ ਦੀ ਮਾਰਵਾੜੀ ਘੋੜੀ ਤੁਹਾਡੇ ਸਾਹਮਣੇ ਖੜੀ ਹੈ। ਪਹਿਲਾਂ ਕੰਨ ਕੰਡੀਸ਼ਨ ਦੇਖੋ, ਨਾ ਕੋਈ ਝੁੰਗਾਪਣ, ਨਾ ਕੋਈ ਖੁੱਲ੍ਹਾ, ਨਾ ਕੋਈ ਓਵਰਲੈਪਿੰਗ, ਪਰਫੈਕਟ ਮਾਰਵਾੜੀ ਆਈਡੀਅਲ ਆਪਾਂ ਕੰਨ ਕਹਿ ਸਕਦੇ ਹਾਂ। ਫੇਸ ਪ੍ਰੋਫਾਈਲ ਬਹੁਤ ਚੰਗੀ ਹੈ। ਉਸ ਤੋਂ ਬਾਅਦ ਨੈਕ ਫਰੇਮ ਦੇਖੋ, ਨੈਕ ਫਰੇਮ ਬਹੁਤ ਜ਼ਿਆਦਾ ਚੰਗਾ, ਲੰਮੀ ਗਰਦਨ, ਜੇ ਗਰਦਨ ਲੰਮੀ ਆਈ ਨਹੀਂ ਸਮਝ ਵੀ ਮੋਟੀ ਜਿਹੀ ਨਹੀਂ, ਪੂਰੀ ਦੇਖੋ ਕਿੰਨੀ ਪਤਲੀ, ਮਣੀਆਂ ਮੁਣੀਆਂ ਐਨ ਪਰਫੈਕਟ, ਪੂਰੀ ਚੰਗੀ ਗਰਦਨ ਆ, ਲੈਂਥ ਲੁੰਥ ਦੀ ਚੰਗੀ ਆ, ਬੇਲ ਬੂਲ ਸਾਰੇ ਪੂਰੇ ਪਾਸੇ ਪਰਫੈਕਟ ਆ। ਪੇਟਲ ਘੋੜੀ ਆ, ਹਜੇ ਖਾਲੀ ਹੈ, ਹੀਟ ਦੀ ਸ਼ੁਰੂਆਤ ਕਰ ਰਹੀ ਆ ਤੇ ਹੁਣੇ ਐਂ ਲੱਗ ਗਿਆ ਜਿਵੇਂ 2-3 ਮਹੀਨੇ ਗੱਭਣ ਹੋਵੇ। ਮੰਨ ਲਓ ਚੰਗੇ ਬੱਚੇ ਪੈਦਾ ਕਰਨ ਦਾ ਰਿਕਾਰਡ ਬਣਾ ਸਕਦੀ ਆ। ਮਾਰ ਕੇ ਗੱਲ ਕਰੀਏ, ਮੱਥੇ ਤੇ ਫੁੱਲ ਆ, ਮਗਰਲਾ ਇੱਕ ਪੈਰ ਚਿੱਟਾ, ਸਾਊ ਠੰਡੀ ਆ, ਸਵਾਰੀ ਦੀ ਪਾਸ ਆ। ਅਤੇ ਹਾਈਟ ਦੀ ਗੱਲ ਕਰੀਏ, 60 ਇੰਚ ਖੁੱਲ੍ਹੀ ਹਾਈਟ ਆ ਤੇ ਬੱਚੇ ਬੁੱਚੇ ਚੰਗੇ ਦਊ। ਚੰਗੇ ਘੋੜੇ ਤੋਂ ਇਹ ਤੁਹਾਨੂੰ ਇਹ ਫਾਇਦਾ ਹੋ ਜਾਣਾ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਮੇਟ ਵੀ ਕਰਵਾ ਸਕਦੇ। ਤੇ ਬਾਕੀ ਇੰਨੇ ਚੰਗੇ ਫੀਚਰਾਂ ਵਾਲੀ, ਜ਼ਿਆਦਾ ਇੰਨੀ ਬਰੀਕੀ ਵਾਲੀ ਘੋੜੀ ਇੰਨੇ ਰੇਟ 'ਚ ਵੀ ਨਹੀਂ ਮਿਲਦੀ ਦੋਸਤੋ। ਇਹ ਘੋੜੀ ਮੰਨ ਲਓ ਸੂਆ ਦੇਣ ਦੇ ਕਰਕੇ ਥੋੜ੍ਹੀ ਲਿੱਸੀ ਹੋਈ ਹੋਈ ਆ, ਲਿੱਸੀ ਤਾਂ ਆਪਾਂ ਕਹਿ ਨਹੀਂ ਸਕਦੇ, ਦਰਮਿਆਨੀ ਘੋੜੀ ਆ, ਨਾ ਲਿੱਸੀ ਆ ਨਾ ਰਾਜੀ ਆ, ਵੀ ਪਰਫੈਕਟ ਹੀ ਆ ਤੇ ਹੋਰ ਤਿਆਰ ਹੋ ਸਕਦੀ ਆ। ਇੱਕ ਚੂੰਡ ਨਾਲ ਜਾਨਵਰ ਮੱਲੋ ਮੱਲੀ ਲਿੱਸਾ ਹੋ ਜਾਂਦਾ ਤੇ ਫਾਇਦਾ ਆਪਾਂ ਨੂੰ ਇਹਦਾ ਇਹ ਹੋ ਜਾਣਾ, ਰੇਟ ਨਾਲ ਮਿਲ ਜਾਣੀ। ਸੋ ਜਿਹਨੇ ਥੋੜ੍ਹੇ ਪੈਸੇ ਲਾਉਣੇ ਆ ਜਾਂ ਆਪਦੇ ਬੱਚੇ ਨੂੰ ਬਰਾਉਣਾ, ਬੱਚਾ ਜਿੱਦ ਪਿਆ ਹੋਇਆ, ਸਵਾਰੀ ਵਾਸਤੇ ਘੋੜੀ ਲੈਣੀ ਹੈ, ਬਰੀਡਿੰਗ ਵਾਸਤੇ ਘੋੜੀ ਲੈਣੀ, ਤਾਂ ਆਹ ਘੋੜੀ ਜ਼ਰੂਰ ਦੇਖੋ। ਸੁੰਬ ਸੁੰਬ ਦਾ ਵੀ ਸਾਈਜ਼ ਬਹੁਤ ਸੋਹਣਾ ਤੇ ਹਾਈਟ ਵੀ ਚੰਗੀ ਹੈ, ਗਰਦਨ ਲੰਮੀ ਆ, ਕੰਨ ਕੰਡੀਸ਼ਨ ਚੰਗੀ ਆ, ਬਰੀਡਿੰਗ ਵਾਲੇ ਪਾਸਿਓਂ, ਸਾਊ ਠੰਡੇ ਵਾਲੇ ਪਾਸਿਓਂ, ਬੱਚੇ ਦਾ ਸ਼ੌਂਕ ਪੂਰਾ ਕਰਨ ਵਾਲੇ ਪਾਸਿਓਂ ਤੇ ਰੇਟ ਵਾਲੇ ਪਾਸਿਓਂ, ਸਾਰੇ ਪਾਸਿਓਂ ਹੀ ਘੋੜੀ ਪਰਫੈਕਟ ਆ ਦੋਸਤੋ। ਇੱਕ ਤਾਂ ਤੁਹਾਡੀ ਜੇਬ ਦੇ ਅਨੁਸਾਰ ਬਣ ਜਾਣੀ, ਇਹਦੇ ਨਾਲ ਸਸਤੀ ਘੋੜੀ ਮਿਲਦੀ ਨਹੀਂ, ਜਿੱਥੋਂ ਤੱਕ ਮਰਜ਼ੀ ਭੱਜ ਲਓ। ਤੇ ਆਹ ਚੱਲ ਪਏ ਉੱਪਰ ਨੰਬਰ 62391 54544, 98555 99017, ਦੋ ਨੰਬਰ ਆ। ਰੇਟ ਪੁੱਛ ਲਿਓ, ਮੈਂ ਫੇਰ ਦੱਸ ਦਿੰਦਾ, ਹਜ਼ਾਰਾਂ 'ਚ ਮੁੱਲ ਆ ਤੇ ਘੋੜੀ ਪੂਰੀ ਸਾਊ ਠੰਡੀ ਆ, ਪਰਫੈਕਟ ਆ। ਮਿਲਦੇ ਆ ਜਲਦ ਨਵੀਂ ਵੀਡੀਓ ਨੂੰ। ਬਹੁਤ ਬਹੁਤ।